ਮੇਰਾ ਨਾਮ ਮੁਕੁਲ ਦੱਤਾ ਹੈ ਜੀ। ਮੈਂ ਕੱਲ੍ਹ ਸਵੇਰੇ ਆਪਣੇ ਘਰ ਪਾਠ ਕਰਦਾ ਪਿਆ ਸੀਗਾ ਅਤੇ ਮੈਨੂੰ ਧਾਮ ਵੱਲੋਂ ਫੋਨ ਆਇਆ ਸੀਗਾ ਕਿ ਇੱਦਾਂ ਇੱਦਾਂ ਸਵੇਰੇ ਚੋਰੀ ਹੋ ਗਈ ਹੈ ਜੀ। ਪਿੱਤਲ ਦਾ ਸਾਰਾ ਮੂਰਤੀਆਂ ਸੀਗੀਆਂ ਅਤੇ ਮਾਤਾ ਰਾਣੀ ਦੇ ਭਗਵਾਨ ਸਾਰਿਆਂ ਦੇ, ਉਹ ਸਾਰੇ ਇਹਨਾਂ ਨੂੰ ਲੈ ਗਏ ਸੀਗੇ ਨਾਲ ਹੀ ਆਪਣੇ। ਨਾਲ ਹੀ ਸਾਡੇ ਇਹਦੇ ਵਿੱਚ ਕੈਸ਼ ਸੀਗਾ ਵੀਹ ਪੱਚੀ ਹਜ਼ਾਰ ਰੁਪਈਆ। ਆਪਾਂ ਸ਼ਿਵਰਾਤਰੀ ਦਾ ਲੰਗਰ ਲਾਉਂਦੇ ਹਾਂ ਹਰ ਸਾਲ, ਅਤੇ ਉਹ ਵੀ ਚੋਰ ਲੈ ਗਏ ਆਪਣੇ ਨਾਲ ਹੀ। ਨਾਲ ਇੱਥੇ ਪਿੱਤਲ ਦੇ ਪਲੇਟਾਂ ਸੀਗੀਆਂ, ਘੰਟੀ ਸੀਗੀ, ਸ਼ੇਰ ਸੀਗੇ ਮਾਤਾ ਰਾਣੀ ਦੇ, ਉਹ ਵੀ ਨਾਲ ਲੈ ਗਏ। ਅੰਦਰ ਸਾਡੇ ਡੀ ਵੀ ਆਰ ਕੈਮਰੇ ਦੀ ਰਿਕਾਰਡਿੰਗ, ਉਹ ਵੀ ਨਾਲ ਲੈ ਗਏ ਆਪਣੇ। ਅੰਦਰ ਦੇਸੀ ਘਿਓ ਦੇ ਡੱਬੇ ਸੀਗੇ, ਅ, ਸਾਡੇ ਇੱਥੇ ਅਖੰਡ ਜੋਤ ਜਗਦੀ ਹੈ ਚੌਵੀ ਘੰਟੇ, ਅਤੇ ਉਹ ਵੀ ਆਪਣੇ ਨਾਲ ਲੈ ਗਏ। ਅਤੇ ਅੰਦਰ ਰਸੋਈ 'ਚ ਜਿਹੜੇ ਗੈਸ ਦਾ ਬਰਨਰ ਹੁੰਦਾ, ਉਹ ਵੀ ਆਪਣੇ ਨਾਲ ਲੈ ਗਏ ਸਾਰਾ ਕੁਛ।
ਕੁੱਲ ਕਿੰਨੀਆਂ ਮੂਰਤੀਆਂ ਹੈ?
ਕੁੱਲ ਅੱਠ ਨੌ ਮੂਰਤੀਆਂ ਸੀਗੀਆਂ ਜੀ।
ਤੇ ਤੇ ਕਿੰਨਾ ਕੁ weight ਹੋਏਗਾ ਇੱਕ ਮੂਰਤੀ ਦਾ?
ਇੱਕ ਦੋ ਢਾਈ ਕਿਲੋ ਇੱਕ ਮੂਰਤੀ ਦਾ weight ਹੋਏਗਾ ਜੀ, ਪਿੱਤਲ ਦਾ ਭਾ- ਭਾਰੀ ਹੈ ਜੀ।
ਭਾਰੀ ਹੈ। ਤੇ ਗੁਰਜ?
ਗੁਰਜ ਉਹ ਵੀ ਅੱਧਾ ਕਿਲੋ ਦੇ ਹੋਣੇ ਜੀ, ਤਿੰਨ ਗੁਰਜ ਸੀਗੇ, ਦੋ ਸ਼ੇਰ ਸੀਗੇ, ਇੱਕ ਘੰਟੀ ਸੀਗੀ ਜੀ ਪਿੱਤਲ ਦੀ।
ਦੋ ਸ਼ੇਰ ਸੀ।
ਕੁੱਲ ਕਿੰਨਾ ਕੁ ਨੁਕਸਾਨ ਹੋਇਆ ਲੱਗਦਾ ਪਿੱਤਲ ਦੇ ਅਹ, ਮੂਰਤੀਆਂ ਔਰ ਸਮਾਨ ਕਿੰਨੇ ਕੁ ਦਾ ਹੋਏਗਾ?
ਪਿੱਤਲ ਦੀ ਮੂਰਤੀ ਲਾ ਲਓ ਤੁਸੀਂ ਪੰਜਾਹ ਸੱਠ ਹਜ਼ਾਰ ਦੇ ਅਪਰੋਕਸ, ਤੇ ਜਿਹੜੇ ਕੈਸ਼ ਆ ਵੀਹ ਪੱਚੀ ਹਜ਼ਾਰ ਰੁਪਈਆ ਉਹ।
ਮਤਲਬ ਲੱਖ ਕਰੋੜ ਰੁਪਏ ਦੇ ਕਰੀਬ ਚੋਰੀ ਕਰ।
ਹਾਂਜੀ, ਕਿਉਂਕਿ ਅੱਜ ਤੋਂ ਦੋ ਸਾਲ ਪਹਿਲੇ ਵੀ ਸਾਡੇ ਇੱਥੇ ਚੋਰੀ ਹੋਈ ਸੀਗੀ, ਉਦੋਂ ਵੀ ਆਪਾਂ ਸ਼ਿਵਰਾਤਰੀ ਦਾ ਲੰਗਰ ਲਾਉਣਾ ਸੀਗਾ।
ਕੀ ਮੰਗ ਕੀ ਕਰਦੇ ਹੋ?
ਮ- ਮੰਗ ਇਹੀ ਕਰਦੇ ਹਾਂ ਕਿ ਹਿੰਦੂ ਧਾਰਮਿਕ ਸਥਾਨਾਂ ਦੇ ਜਿੱਥੇ ਕਰਦੇ ਆ ਇਹਨਾਂ ਪਰ ਇਹਨਾਂ ਨੂੰ ਨੱਥ ਪਾਈ ਜਾਵੇ ਜੀ।
ਪੁਲਿਸ ਨੂੰ ਕੰਪਲੇਂਟ ਲਿਖਾਈ?
ਪੁਲਿਸ ਨੂੰ ਮੌਕੇ 'ਤੇ ਕੰਪਲੇਂਟ ਕਰਤੀ ਸੀਗੀ ਜੀ, ਐਸ ਐਸ ਸਾਹਿਬ ਮੌਕੇ 'ਤੇ ਆ ਗਏ ਸੀਗੇ।
ਜੀ, ਮੇਰਾ ਨਾਂ ਸ਼ਮਾ ਹੈ ਤੇ ਗੁਰਦਾਸਪੁਰ ਧਾਮ ਤੋਂ ਹੀ ਬੋਲਦੇ ਪਏ ਆ, ਲਕਸ਼ਮੀ ਨਾਰਾਇਣ ਧਾਮ ਤੋਂ। ਤੇ ਭਈਆ ਅਸੀਂ ਸਾਡੇ ਇੱਥੇ ਧਾਮ 'ਚ ਸਵੇਰੇ ਅਸੀਂ ਆਏ ਹਾਂ ਅੱਠ ਵਜੇ ਜੋਤ ਜਗਾਉਣ ਵਾਸਤੇ। ਜਦੋਂ ਅਸੀਂ ਆਏ ਤੇ ਇੱਥੇ ਆਉਂਦਿਆਂ ਨੂੰ ਸਾਡੇ ਸਮਾ ਚੋਰੀ ਹੋ ਗਈ ਸਾਡੇ ਧਾਮ 'ਚ। ਸਾਡੇ ਧਾਮ ਦੀਆਂ ਅੱਠ ਮੂਰਤੀਆਂ ਤੇ ਅਹ, ਪਿੱਤਲ ਦਾ ਸਾਰਾ ਹੀ ਸਮਾਨ ਲੈ ਗਏ। ਪਿੱਤਲ ਦੇ ਗੁਰਜ ਸੀਗੇ, ਪਿੱਤਲ ਦੀਆਂ ਪਲੇਟਾਂ, ਚਮਚੇ, ਫਿਰ ਹੋਰ ਵੀ ਬਹੁਤ ਪਿੱਤਲ ਦਾ ਸਮਾਨ ਸੀ ਭਈਆ ਜੋ ਖੜਿਆ ਉਹਨਾਂ ਨੇ। ਤੇ ਬਾਕੀ ਉਹਨਾਂ ਨੇ ਪੇਟੀ ਖੋਲ੍ਹ ਕੇ ਉੱਧਰ ਪਿੱਤਲ ਦਾ ਜਿਹੜੀਆਂ ਜੋਤਾਂ ਅਸੀਂ ਅਹ, ਇਕੱਠੀਆਂ ਕੀਤੀਆਂ, ਉਹ ਸਮਾਨ ਲੈ ਕੇ ਗਏ ਭਈਆ। ਤੇ ਅਲਮਾਰੀ ਖੋਲ੍ਹ ਕੇ ਘਿਓ ਦੇ ਡੱਬੇ, ਅਲਮਾਰੀ ਚੋਂ ਸਮਾਨ ਵੀ ਸਾਡਾ ਉਹਨਾਂ ਨੇ ਕਾਫੀ ਨੁਕਸਾਨ ਕੀਤਾ ਵੀ ਲੈ ਗਏ ਸਮਾਨ।
ਕੈਸ਼ ਵੀ ਸੀ ਕੋਈ?
ਹਾਂਜੀ, ਕੈਸ਼ ਵੀ ਹੈ ਭਈਆ, ਵੀਹ ਪੱਚੀ ਹਜ਼ਾਰ ਰੁਪਈਆ ਕੈਸ਼ ਵੀ ਹੈ।
ਕਿੰਨਾ ਕੈਸ਼ ਸੀ? ਉਹ ਕਿੱਥੇ ਪਿਆ ਹੈ?
ਉਹ ਹੈ ਇਹਦੇ ਵਿੱਚ ਪਿਆ ਦਾ ਇਹ ਗੱਲੇ ਦੇ ਵਿੱਚ।
ਅੱਛਾ, ਗੱਲ ਅਹ, ਮਤਲਬ ਦਾਨ ਦਾ ਪੈਸਾ।
ਹਾਂਜੀ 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 ਸੇਵਾ ਦਾ ਇਕੱਠਾ ਲੰਗਰ ਲਗਾਉਣਾ ਸੀ ਭਈਆ ਅਸੀਂ ਸ਼ਿਵਰਾਤਰੀ ਦਾ, ਸ਼ਿਵਰਾਤਰੀ ਦੀ ਸੇਵਾ ਇਕੱਠੀ ਕੀਤੀ ਦੀ ਸੀ ਤੇ ਉਹ ਸਾ- ਸੰਗਤ ਕੋਲੋਂ ਸਾਰੀ ਕੋ ਉਹ ਹਾਂਜੀ, ਉਹ ਸਾਰੇ ਸੀੜੀਆਂ ਚੜ੍ਹ ਕੇ ਆਏ ਬੈਕ ਤੋਂ,
ਹਾਂ। ਕਿੱਧਰੋਂ ਆਏ ਹੋ, ਤੁਹਾਨੂੰ ਕੀ ਲੱਗਦਾ? ਬੈਗ ਤੇ ਕੀ ਹੈ?
ਬੈਗ ਦੇ ਨਾਲ ਇੱਕ ਖਾਲੀ ਪਲਾਟ ਹੈ ਇੱਥੇ ਨਾਲ ਹੀ ਸਰ, ਉਧਰੋਂ ਉੱਪਰ ਚੜ੍ਹ ਕੇ ਉੱਪਰੋਂ ਵੀ ਆਏ ਜੀ।
ਖਾਲੀ ਪਲਾਟ ਵੱਲੋਂ ਚੜ੍ਹ ਕੇ ਆਏ ਵੀ ਆ, ਉਧਰ ਨੂੰ ਗਏ ਆ, ਸਾਰਾ ਸਮਾਨ ਭਰ ਕੇ ਬੋਰੀਆਂ 'ਚ ਲੈ ਕੇ ਗਏ ਵੀ।
ਪਹਿਲੇ ਵੀ ਇੱਥੇ ਚੋਰੀ ਹੋਈ?
ਪਹਿਲੇ ਵੀ
ਕਿੰਨੀ
ਹਾਂਜੀ, ਪਹਿਲੇ ਵੀ ਹੋਈ,
ਚੋਰੀ ਹੋਈ,
ਦੇਰ ਹੋਈ?
ਪਰ ਪਹਿਲੇ ਵੀ ਸਾਡੀ ਸੁਣਵਾਈ ਨਹੀਂ ਹੋਈ ਭਈਆ।
ਦੋ ਸਾਲ ਹੋਏ।
ਪਹਿਲੇ ਵੀ ਉਦੋਂ ਤੋਂ ਕੈਸ਼ ਵੀ ਸਾਡਾ ਕਾਫੀ ਗਿਆ ਸੀ ਤੇ
ਤੇ ਕੈਮਰੇ ਕੈਮਰੇ ਲੱਗੇ ਹੋਏ ਆ?
ਕੈਮਰੇ ਲੱਗੇ, ਡੀ ਵੀ ਆਰ ਹੀ ਨਾਲ ਲੈ ਗਏ ਆਪਣੇ ਜੀ।
ਕੈਮਰੇ ਉਹ ਤੋੜ ਗਏ, ਡੀਵੀਆਰ ਤੋੜ ਕੇ ਚਲੇ ਗਏ ਭਈਆ, ਸਾਰੇ ਤੋੜ ਨਾਲ ਹੀ ਲੈ ਗਏ ਉਹ।